ਬਾਈ ਜੀ, ਕੀ ਘਟਨਾ ਵਾਪਰੀ ਸੀ, ਕਿਵੇਂ ਵਾਪਰੀ?
ਇਹ ਬਈ ਢਾਈ ਪੌਣੇ ਕੁ ਦਿਨ ਵੀ ਬਰਸਾਤ ਜੀ ਆਈ, ਉਹਦੇ ਪਹਿਲਾਂ ਪਈ ਬਾਹਰ ਹੀ ਪਏ ਸੀਗੇ ਵਿਚਾਰੇ, ਫਿਰ ਅੰਦਰ ਪੈ ਗਏ। ਅੰਦਰ ਤੋਂ ਪੈ ਕੇ ਕੁਦਰਤ ਦੀ ਨੀਂਦ ਨੂੰ ਆ ਗਈ ਮਤਲਬ। ਬਸ ਬਾਅਦ ਚ ਪਤਾ ਨਹੀਂ ਰੱਬ ਹੀ ਜਾਣਦਾ ਕੀ ਭਾਣਾ ਵਰਤਿਆ ਇਹਨਾਂ ਨੂੰ, ਅੱਗ ਦੀ ਲਪੇਟ ਚ ਆ ਗਏ ਵਿਚਾਰੇ।
ਕਿੰਨੇ ਮੈਂਬਰ ਸੀਗੇ ਕਮਰੇ ਦੇ ਵਿੱਚ?
ਇਹ ਕਮਰੇ 'ਚ ਦੋਨੇ ਸੀਗੇ, ਮੀਆਂ ਬੀਵੀ ਦੋਨੇ ਜਾਣੇ ਸੀਗੇ ਵਿਚਾਰੇ।
ਅੱਛਾ ਜੀ।
ਹਾਂ, ਉਹ ਮਤਲਬ ਉਹਦੀ ਤਾਂ ਮੌਕੇ ਤੇ ਹੀ ਮੌਤ ਹੋ ਗਈ ਜਗਰੂਪ ਸਿੰਘ ਦੀ, ਤੇ ਸਾਬਕਾ ਪੰਚ ਸੀਗੇ ਇਹ।
ਸਾਬਕਾ ਪੰਚ।
ਤੇ ਘਰ ਵਾਲੀ ਵਿਚਾਰੀ ਫਿਰ ਵੀ ਉਹ ਝੁਲਸੀ ਜ਼ਿਆਦਾ ਗਈ ਸੀਗੀ। ਉਹਨੇ ਵਿਚਾਰੀ ਨੇ ਕੋਸ਼ਿਸ਼ ਕੀਤੀ ਅੱਗ ਬੁਝਾਉਣ ਦੀ ਪੂਰੀ, ਭੱਜ ਕੇ, ਤੇ ਉਹ ਭੱਜ ਕੇ ਕਿਤੇ ਬਾਹਰ ਨਿਕਲੀ, ਮਤਲਬ ਵੀ ਮੈਂ ਗੇਟ ਅੰਦਰਲਾ ਗੇਟ ਤਾਂ ਉਹਨੇ ਖੋਲ੍ਹ ਲਿਆ, ਮੂਹਰੇ ਕੂਲਰ ਸੀਗਾ, ਕੂਲਰ ਬਾਹਰਲੀ ਸਾਈਡ ਲੱਗਿਆ ਸੀਗਾ, ਅੰਦਰਲੀ ਸਾਈਡ ਨੂੰ ਆ ਕੇ ਵੀ ਬਾਹਰ ਵਾਲਾ ਗੇਟ ਖੋਲ੍ਹਣ ਲੱਗੇ ਤੇ ਵਿਚਾਰੇ ਤੇ ਫਿਰ ਉਹ ਡਿੱਗ ਪਈ।
ਬਰਨਾਲੇ ਲੈ ਗਏ। ਉਹਨਾਂ ਮੈਂ ਇੱਥੇ ਖੜਾ ਸੀ।
ਚਲ ਜਦ ਨੂੰ ਇੱਥੇ ਮਤਲਬ ਤਾਇਆ ਜੀ ਸੀਗੇ ਸਾਡੇ ਇੱਥੇ ਵਿਚਾਰੇ ਪਏ ਹੁੰਦੇ, ਇਹਨਾਂ ਨੂੰ ਪਤਾ ਲੱਗ ਗਿਆ ਵੀ ਕੋਈ ਵੀ ਲੇਰਾਂ ਮਾਰਦਾ। ਇਹ ਆ ਗਿਆ, ਚਾਚਾ ਜੀ ਆ ਗਿਆ ਉੱਧਰ, ਫਿਰ ਰੌਲਾ ਪੈ ਗਿਆ, ਫਿਰ ਤਾਂ ਸਾਰਾ ਆਂਢ ਗੁਆਂਢ ਇਕੱਠਾ ਹੋ ਗਿਆ ਸੀਗਾ। ਫਿਰ ਜਦ ਨੂੰ ਤਾਂ ਭਾਣਾ ਵਰਤੀ ਗਿਆ ਸੀਗਾ ਜੀ। ਫਿਰ ਉਹਨੂੰ ਅਸੀਂ ਲੈ ਕੇ ਗਏ, ਮਤਲਬ ਘਰ ਵਾਲੀ 'ਚ ਜ਼ਿਆਦਾ ਸ਼ੁਗਲ ਗਈ ਸੀ ਅੱਗ 'ਚ, ਉਹਨੂੰ ਲੈ ਗਏ ਸੀ
ਹੂੰ।
ਬਰਨਾਲੇ ਸ਼ਿਫਟ ਕੀਤਾ ਉਹਨੂੰ ਸਰਕਾਰੀ ਹਸਪਤਾਲ,
ਬਰਨਾਲੇ ਸ਼ਿਫਟ ਕੀਤਾ ਜੀ ਸਰਕਾਰੀ ਹਸਪਤਾਲ 'ਚ। ਤੇ ਉੱਥੋਂ ਉਹਨਾਂ ਨੇ ਉਹਨਾਂ ਨੂੰ ਕਰਤਾ ਰੈਫਰ ਉੱਥੇ ਐਮਰਜੈਂਸੀ ਫਰੀਦਕੋਟ, ਐਮਰਜੈਂਸੀ ਫਰੀਦਕੋਟ ਜਾ ਕੇ ਫਿਰ ਉਹ ਵਿਚਾਰੇ ਉੱਥੇ ਉਹ ਵੀ ਦਮ ਤੋੜ ਗਏ, ਉਹ ਵੀ ਪੂਰੇ ਹੋ ਗਏ।
ਐਮਰਜੈਂਸੀ ਫਰੀਦਕੋਟ ਭੇਜਿਆ। ਪੂਰੇ ਹੋ ਗਏ
ਹੋਰ ਕੌਣ ਕੌਣ ਰਹਿੰਦੇ ਆ ਪਰਿਵਾਰ ਦੇ ਵਿੱਚ?
ਪਰਿਵਾਰ 'ਚ ਇੱਕ ਭੋਰਾ ਪਰ ਮਾਸੂਮ ਬੱਚਾ ਇੱਕ ਆ
ਚਾਚਾ
ਸੀ ਉਹ ਦੂਸਰੇ ਪਾਸੇ ਪੈ ਗਿਆ ਕੁਦਰਤੀ।
ਵਿੱਚ, ਬੱਚਾ ਮਾਸੂਮ ਆ, ਉਹ ਆਪਦੇ ਚਾਚੇ ਕੰਨੀ ਪੈ ਗਿਆ ਸੀਗਾ।
ਉਹ ਚਾਚੇ ਨਹੀਂ।
ਕੁਦਰਤੀ ਰਾਤ
ਤੇ ਇੱਕ ਇਹਨਾਂ ਦੇ ਬਾਪੂ ਜੀ ਆ, ਉਹ ਵੀ ਉਧਰ ਛੋਟੇ ਜਿਹੜਾ ਦਾ ਭਰਾ ਹਰਚੰਦ ਸਿੰਘ ਉਹਦੇ ਕੰਨੀ ਪੈ ਗਏ ਸੀ। ਕੁਦਰਤੀ ਵਿਚਾਰੇ ਬਚ ਗਏ।
ਯਾਨੀ ਕਿ ਦੋਨੇ ਜੀਆਂ ਦੀ ਮੌਤ ਹੋ ਗਈ।
ਨਹੀਂ, ਉਹਨਾਂ ਦਾ ਵੀ ਹੋਣਾ ਹੀ
ਹਾਂ, ਦੋਨੇ ਜੀਆਂ ਦੀ ਉਹ ਸੀ ਕਮਾਊ ਸੀ ਵਿਚਾਰਾ, ਇੱਕ ਭੋਰਾ ਪਰ ਮਾਸੂਮ ਉਹ ਬੱਚਾ, ਉਹ ਬੇਸਹਾਰਾ ਵਿਚਾਰਾ।
ਦੋਨੇ ਜੀਆਂ ਦੀ।
ਕਾਰਨ ਇਹੀ ਆ ਵੀ ਵੀ ਬਿਜਲੀ ਨੇ ਸੰਪਰਕ ਮਾਰਿਆ ਹਨਾ?
ਹਾਂ, ਬਿਜਲੀ ਦੇ ਸਪਾਰਕ ਮਾਰਨ ਵਾਲੀ ਹੋਈ, ਕੁਦਰਤੀ ਬਸ ਭਾਣਾ ਵਰਤ ਗਈ।
ਹੂੰ, ਬਿਜਲੀ ਦੇ।
ਅੱਛਾ ਅੱਛਾ। ਯਾਨੀ ਕਿ ਹੋਰ ਨਹੀਂ ਕੋਈ ਹੈ ਨਾ ਸਿਲੰਡਰ ਵਗੈਰਾ ਇਹੋ ਜਿਹੇ?
ਨਾ, ਹੋਰ ਇਹੋ ਜਿਹਾ ਕੁਛ ਨਹੀਂ ਹੋਇਆ। ਨਹੀਂ, ਸਿਲੰਡਰ ਤਾਂ ਦੂਜੇ ਰਸੋਈ ਸੀਗੇ ਜੀ।
ਹਾਂ, ਟੀ ਵੀ ਜ਼ਿਆਦਾ ਮੱਚਿਆ ਹੋਇਆ, ਟੀ ਵੀ ਤੋਂ ਬਚਾਅ ਹੋ ਗਿਆ।
ਬਿਜਲੀ ਨਾਲ ਸ਼ਾਰਟ ਸਰਕਟ ਹੋਈ ਹੈ ਨਾ, ਅੰਦਰ ਮੱਚਿਆ, ਉੱਥੇ ਮੱਚ ਗਿਆ ਸਾਰੀ ਅੱਗ।
ਬਿਜਲੀ ਨਾਲ ਹੀ ਸਰਕਟ ਜ਼ਿਆਦਾ ਹੋਇਆ, ਬਿਜਲੀ ਦੇ ਕਾਰਨ ਹੀ ਹੋਇਆ।
ਉਹਦੇ ਨਾਲ ਸਾਰਾ ਝੁਲਸਿਆ ਗਿਆ। ਮੈਂਬਰ ਸਾਹਿਬ ਨੂੰ ਤਾਂ ਅੰਦਰੋਂ ਝੁਲਸੇ ਨੇ ਕੱਢਿਆ, ਮੱਚੇ ਹੋਏ ਨੇ, ਜਾਣੀ ਕਿ ਖਤਮ ਸੀ ਅੰਦਰੋਂ।
ਕੱਢੇ ਉਦੋਂ ਅੰਦਰ ਪੂਰੇ ਮਤਲਬ ਖਤਮ ਹੀ ਕੱਢਿਆ ਫਿਰ।
ਯਾਨੀ ਕਿ ਇੰਨੀ ਭਿਆਨਕ ਅੱਗ ਲੱਗੀ, ਨਿਕਲਣ ਦਾ ਮੌਕਾ ਹੀ ਨਹੀਂ ਦਿੱਤਾ।
ਨਹੀਂ ਮਿਲਿਆ ਜੀ, ਨਹੀਂ ਮਿਲਿਆ।
ਨਹੀਂ ਮਿਲਿਆ, ਨਹੀਂ ਮਿਲਿਆ ਜੀ, ਨਹੀਂ।
ਅੱਛਾ।
ਮੈਮ, ਇੱਕ ਮੂੰਹ ਦੇ ਵਿੱਚ ਘਟਨਾ ਵਾਪਰੀ ਹੈ ਪਤੀ ਪਤਨੀ ਦੀ ਅੱਗ ਲੱਗਣ ਕਾਰਨ, ਕੀ ਕਾਰਨ ਤੇ ਕੀ ਮਾਮਲਾ ਸਾਰਾ?
ਅ, ਇਸ ਘਟਨਾ ਬਾਰੇ ਸਾਨੂੰ ਸਵੇਰੇ ਜਦੋਂ ਪਤਾ ਲੱਗਿਆ ਜੀ, ਮੌਕੇ 'ਤੇ ਟੀਮ ਗਈ, ਉੱਥੇ ਜਾ ਕੇ ਦੇਖਿਆ ਜਿਹੜੀ ਸ਼ਾਰਟ ਸਰਕਟ ਦੇ ਕਾਰਨ ਅੱਗ ਲੱਗ ਗਈ ਸੀਗੀ, ਜਿਹਦੇ 'ਚ ਜਗਰੂਪ ਸਿੰਘ ਉਰਫ ਰੂਪਾ ਸਨ of Labh Singh ਵਾਸੀ ਮੂੰਮ, ਮੌਕੇ 'ਤੇ ਉਹਦੀ ਡੈਥ ਹੋ ਗਈ ਸੀਗੀ ਸਰਕਟ ਕਾਰਨ, ਤੇ ਉਹਦੀ ਪਤਨੀ ਨੂੰ ਸਿਵਲ ਹਸਪੀਟਲ ਦਾ ਬਰਨਾਲੇ ਰੈਫਰ ਤੋਂ ਬਾਅਦ ਫਰੀਦਕੋਟ ਰੈਫਰ ਕਰ ਦਿੱਤਾ ਗਿਆ ਸੀ, ਜਿੱਥੇ ਉਸ ਦੀ ਵੀ ਡੈਥ ਹੋ ਗਈ ਹੈਗੀ। ਤੇ ਤਫਤੀਸ਼ ਅਜੇ ਜਾਰੀ ਹੈ ਜੀ, ਕਾਰਵਾਈ ਕਰ ਰਹੇ ਹਾਂ।
ਅਹ ਕਾਰਨ ਕੀ ਰਿਹਾ ਉਹਦਾ, ਮੇਨ ਕਾਰਨ ਕੀ ਰਿਹਾ ਅੱਗ ਲੱਗਣ ਦਾ?
ਮੇਨ ਕਾਰਨ ਸ਼ਾਰਟ ਸਰਕਟ ਕਾਰਨ ਹੀ ਅੱਗ ਲੱਗਣੀ ਪਾਈ ਗਈ।
ਠੀਕ।